ਹਾਂਜੀ, ਕਿੱਦਾਂ ਸਾਰੇ? ਆਪਾਂ ਖੜ੍ਹੇ ਲੁਧਿਆਣੇ ਗੁੱਲੀ ਟੋਇਜ਼ ਵਾਲਿਆਂ ਦੇ। ਬਈ ਲੁਧਿਆਣੇ ਦੇ ਵਿੱਚ ਸਭ ਤੋਂ ਸਸਤੇ ਬੱਚਿਆਂ ਦੇ ਖਿਡੌਣੇ ਇੱਥੋਂ ਮਿਲਦੇ ਨੇ ਹੋਲਸੇਲ ਰੇਟਾਂ 'ਤੇ। ਅਤੇ ਇੱਦੂ ਵੱਧ ਸਸਤੀ ਦੁਕਾਨ ਕੋਈ ਲੁਧਿਆਣੇ 'ਚ ਹੈ ਨਹੀਂ। ਖੇਡਾਂ ਵੀ ਇਹਨਾਂ ਕੋਲ ਇੱਦਾਂ ਦੀਆਂ ਆਈਟਮਾਂ ਨੇ, ਜਿੱਦਾਂ ਦੀ ਮਰਜ਼ੀ ਖੇਡ ਲੈ ਲਓ, ਇੱਦਾਂ ਨਹੀਂ ਤੁਹਾਨੂੰ ਸਪੈਸ਼ਲ ਜੇ ਤੁਸੀਂ ਖੇਡ ਲੈਣੀ ਆ, ਉਹ ਮਿਲੂਗੀ ਮਿਲੂਗੀ ਇਹਨਾਂ ਕੋਲੋਂ। ਆਹ ਦੇਖ ਲਓ, ਇਹਨਾਂ ਕੋਲ ਸ਼ੋਪ ਪੂਰੀ ਲੋਡ ਕੀਤੀ ਪਈ ਆ। ਹਰ ਤਰ੍ਹਾਂ ਦੀ ਤੁਹਾਨੂੰ ਖੇਡ ਮਿਲੂਗੀ ਉਹਨਾਂ ਦੇ। ਬੱਚੇ ਨੇ ਸਾਰੀਆਂ ਖੇਡਾਂ ਨੇ ਏ ਟੂ ਜ਼ੈਡ, ਅਤੇ ਇਹਨਾਂ ਦਾ ਰੇਟ ਬਹੁਤ ਜ਼ਿਆਦਾ, ਸ ਸਭ ਤੋਂ ਵੱਡੀ ਗੱਲ ਬਹੁਤ ਜ਼ਿਆਦਾ ਜਾਇਜ਼ ਰੇਟ ਨੇ ਇਹਨਾਂ ਦੇ। ਪੂਰਾ ਲੁਧਿਆਣਾ ਘੁੰਮ ਕੇ ਦੇਖ ਲਿਓ, ਤੁਹਾਨੂੰ ਇੱਦੂ ਘੱਟ ਰੇਟ ਨਹੀਂ ਮਿਲਣੇ ਕਿਤੇ। ਇਹ ਹੈਗਾ ਫੀਲਡਗੰਜ ਲੁਧਿਆਣੇ, ਜਾਮਾ ਮਸਜਿਦ ਦੇ ਸਾਹਮਣੇ ਨੇ ਜੀ ਇਹ। ਅਤੇ ਇਹਨਾਂ ਇੱਕ ਵਾਰ ਜ਼ਰੂਰ ਜਾ ਕੇ ਆਇਓ, ਤੁਸੀਂ ਆਪ ਹੈਰਾਨ ਹੋ ਜਾਓਗੇ। ਜਿਹੜੀ ਮਰਜ਼ੀ ਖੇਡ ਲੈ ਲਿਓ ਉਹਨਾਂ ਕੋਲ ਬੱਚਿਆਂ ਦੀ ਜਿੱਦਾਂ, ਅਤੇ ਰੇਟ ਵੀ ਤੁਹਾਨੂੰ ਘੱਟ ਮਿਲੂਗਾ ਅਤੇ ਚੀਜ਼ ਵੀ ਵਧੀਆ ਮਿਲੂਗੀ। ਕਾਫੀ ਫੇਮਸ ਨੇ ਇਹ ਲੁਧਿਆਣੇ 'ਚ, ਬਾਹਲੇ ਲੋਕਾਂ ਨੂੰ ਤਾਂ ਚਲੋ ਪਤਾ, ਜਿਹਨੂੰ ਨਹੀਂ ਵੀ ਪਤਾ। ਬਾਈ ਇਹਨਾਂ ਕੋਲੇ ਬੱਚਿਆਂ ਦੀ ਖੇਡ ਲੈਣੀ, ਇਹਨਾਂ ਕੋਲ ਜਾਇਆ ਕਰੋ। ਵੱਡੀਆਂ ਵੱਡੀਆਂ ਖੇਡਾਂ ਜਿਹੜੀਆਂ ਬਹੁਤ ਮਹਿੰਗੀਆਂ ਨੇ, ਇੱਥੇ ਬਹੁਤ ਘੱਟ ਰੇਟਾਂ 'ਤੇ ਮਿਲ ਜਾਂਦੀਆਂ ਨੇ ਬਾਈ ਇਹਨਾਂ ਕੋਲੋਂ। ਨਾਲੇ ਖੇਡ ਵੀ ਜਿਹੜੇ ਮਰਜ਼ੀ ਤਰ੍ਹਾਂ ਦੀ ਲੈ ਲਿਓ, ਖੇਡ ਵੀ ਜਿਹੜੀ ਮਰਜ਼ੀ ਤਰ੍ਹਾਂ ਦੀ। ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਪਈਆਂ ਨੇ ਖੇਡਾਂ, ਵੀ ਇੱਦਾਂ ਦੀ ਖੇਡ ਹੈ ਨਹੀਂ ਜਿਹੜੀ ਇਹਨਾਂ ਕੋਲੇ ਨਾ ਹੋਵੇ। ਸਾਰੀਆਂ ਖੇਡਾਂ ਨੇ ਇਹਨਾਂ ਕੋਲੇ। ਕਾਫੀ ਫੇਮਸ ਨੇ ਵੈਸੇ ਇਹ ਗੁੱਲੀ ਟੁਆਇਸ ਵਾਲੇ ਲੁਧਿਆਣੇ 'ਚ, ਫੀਲਡਗੰਜ 'ਚ। ਅਤੇ ਮੈਂ ਕਿਹਾ ਚਲੋ ਵੀਡੀਓ ਪਾਉਂਦੇ ਹਾਂ, ਜੇ ਕਿਸੇ ਨੂੰ ਨਹੀਂ ਵੀ ਪਤਾ ਹੁੰਦਾ, ਜ਼ਰੂਰ ਜਾ ਕੇ ਆਇਓ ਬਈ।